ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਹੈ। ਵੱਜ ਗਏ ਛੇ, ਛੇ ਵੱਜ ਕੇ ਪੰਜ ਮਿੰਟ। ਅਸੀਂ ਚੱਲੇ ਗੁਰਦੁਆਰਾ ਸਾਹਿਬ। ਜਿੰਮੀ ਦਿਖਾਉਣੀ ਸੀ, ਜਿੰਮੀ ਉੱਥੇ ਲੁਕੀ ਬੈਠੀ ਸੀ, ਜਮਾਂ ਟੇਬਲ ਦੇ ਥੱਲੇ ਬੈਠੀ ਸੀ ਅਤੇ ਜਾਂ ਇੱਧਰ ਬੈਠ ਜਾਂਦੀ ਹੈ। ਠੰਡ ਤੋਂ ਲੱਗਦੀ ਉਹਨੂੰ ਪੱਖੇ ਨਾਲ, ਇਸ ਕਰਕੇ ਬਹਿੰਦੀ ਹੈ। ਚਲੋ ਜੀ, ਟਾਈਮ ਹੋ ਗਿਆ ਗੁਰਦੁਆਰਾ ਸਾਹਿਬ ਜਾਣ ਦਾ, ਗੁਰਦੁਆਰਾ ਸਾਹਿਬ ਚੱਲਦੇ ਹਾਂ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਆ ਗਏ ਅਸੀਂ ਅਤੇ ਹੁਣ ਬਣਾਉਂਦੇ ਹਾਂ ਚਾਹ। ਜਿਮੋ, ਜਿਮੋ, ਠੰਡ ਹੀ ਵਾਹਲੀ ਲੱਗਦੀ ਹੈ, ਠੰਡ ਲੱਗਦੀ ਹੈ। ਹੁਣ ਠੰਡਾ ਹੋ ਗਿਆ ਮੌਸਮ, ਹੈ ਨਾ? ਚਲੋ ਜਿਮੋ, ਆ ਲਿਆਂਦੇ ਬ੍ਰੈਡ। ਜਿਮੂ ਖਾਊਗਾ ਬ੍ਰੈਡ, ਸਾਡਾ ਰੋਟੀ ਹੈ ਨਾ। ਜਿਮੂ, ਬ੍ਰੈਡ ਖਾਏਗਾ? ਆ ਤੇਰੀ ਚਾਹ। ਚਲੋ ਜੀ, ਚਾਹ ਬਣ ਗਈ, ਬ੍ਰੈਡ ਮੈਂ ਲੈ ਗਈ ਬਾਹਰ, ਆ ਚਾਹ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ। ਅੱਜ ਨਾ ਸਾਡੇ ਇੱਧਰ ਗੁਆਂਢ ਆ ਵਿਚਾਰਾ, ਉਹਨਾਂ ਦਾ ਵੀ ਸਾਡੀ ਜਿਵੇਂ ਪਹਿਲਾਂ ਜਿੰਮੀ ਰੱਖੀ ਹੋਈ ਸੀ ਨਾ ਵੱਡੀ, ਉਵੇਂ ਸੀਗਾ। ਪੰਦਰਾਂ ਕੁ ਦਿਨਾਂ ਦਾ ਲਿਆਂਦਾ ਸੀ ਡੋਗੀ ਅਤੇ ਹੁਣ ਉਹ ਹੋ ਗਿਆ ਸੀ ਦਸ ਗਿਆਰਾਂ ਸਾਲ ਦਾ। ਉਹ ਕਾਫੀ ਦਿਨਾਂ ਦਾ ਬਿਮਾਰ ਸੀ, ਅੱਜ ਉਹਦੀ ਡੈਥ ਹੋ ਗਈ। ਤਾਂ ਮੈਂ ਤਾਂ ਆਪ ਮਨ ਬਾਹਲਾ ਦੁਖੀ ਹੋਇਆ। ਮੈਨੂੰ ਆਪ ਪਤਾ, ਵਿਚਾਰੇ ਬੇਜ਼ੁਬਾਨ ਹੈ ਜਿਹੜੇ ਰੱਖੇ ਹੋਏ ਆ ਨਾ, ਇਹ ਬਹੁਤ ਕਰਦੇ ਆ। ਇਹ ਇੱਕ ਜਾਨਵਰ ਹੈ ਜਿਹੜਾ ਮ ਮਾਲਕ ਨੂੰ ਆਪਦੇ ਉਡੀਕਦਾ ਵੀ। ਅੱਗੇ ਨਾ ਸਾਡੀ ਵੱਡੀ ਜਿੰਮੀ ਆਈ ਹੁੰਦੀ ਸੀ, ਉਹ ਬੈਠ ਕੇ ਨਾ ਜਦੋਂ ਅਸੀਂ ਕਿਤੇ ਚਲੇ ਜਾਣਾ, ਸਾਨੂੰ ਉਹਨੇ ਬੈਠੀ ਉਡੀਕੀ ਜਾਣਾ, ਭਲਾ ਕਿੰਨਾ ਹਨੇਰਾ ਹੋ ਜਾਣਾ। ਅਤੇ ਜਾਂ ਵੀ ਇਹਨਾਂ ਨੇ ਜਦੋਂ ਕਿਤੇ ਡਿਊਟੀ ਤੋਂ ਆਉਣਾ ਜਾਂ ਹਨੇਰੇ ਸਵੇਰੇ ਕਿਤੇ ਜਾਣਾ ਹੋ ਜਾਣਾ। ਅਤੇ ਹੁਣ ਇਹ ਸਾਡੀ ਨਿੱਕੀ ਵੀ ਐਂ ਲਾਗੀ ਕਰਨ, ਉਡੀਕੀ ਜਾਂਦੀ ਰਹਿੰਦੀ ਬੈਠੀ। ਇੱਕ ਇਹੀ ਆ ਜਿਹੜੇ ਉਡੀਕ ਕਰਦੇ ਆ, ਨਹੀਂ ਕੋਈ ਜਵਾਕ ਨਹੀਂ ਜੱਲਿਆ ਇਹਨਾਂ ਨੂੰ ਤਾਂ ਸਭ ਨੂੰ ਆਪਦਾ ਆਪਦਾ, ਕੋਈ ਨਹੀਂ। ਆ ਬੈਠਾ ਜਿੰਮੂ। ਜਿੰਮੂ ਕੀ ਕਰਦਾ? ਅੱਖ ਜਿਹੀ 'ਚ ਪਾਣੀ ਜਿਹਾ ਕਾਹਤੋਂ ਨਿਕਲੀ ਜਾਂਦਾ? ਹੂੰ। ਲਓ ਜੀ, ਮੈਂ ਬਣਾਈ ਦਾਲ।
ਹੁਣ ਲਾਉਂਦੇ ਹਾਂ ਤੜਕਾ। ਤੜਕਾ ਲਾਉਂਦੀ ਹੁੰਦੀ ਮੈਂ ਦੇਸੀ ਘਿਓ ਦਾ ਦਾਲ ਨੂੰ। ਮੇਰਾ ਨਾ ਚਿੱਤ ਨਹੀਂ ਠੀਕ, ਤਿੰਨ ਚਾਰ ਦਿਨ ਹੋ ਗਏ, ਮੈਨੂੰ ਐਂ ਲੱਗਦਾ ਮੈਨੂੰ ਟਾਈਫਾਇਡ ਨਾ ਹੋ ਜੇ, ਬੁਖਾਰ ਹੋ ਜਾਂਦਾ। ਹੁਣ ਮੈਂ ਪਹਿਲਾਂ ਹੀ ਗੋਲੀ ਲੈ ਲੈਂਦੀ ਹਾਂ, ਜਿਵੇਂ ਹੁਣ ਰਾਤ ਨੂੰ ਪੈਣ ਲੱਗੀ ਲਾਉਂਗੀ, ਸਵੇਰੇ ਗੁਰਦੁਆਰਾ ਸਾਹਿਬ ਜਾਣਾ ਹੁੰਦਾ ਅਤੇ ਫਿਰ ਆ ਕੇ ਲਾਉਂਗੀ, ਆ ਕੇ ਮੈਨੂੰ ਫਿਰ ਬੁਖਾਰ ਵਾਂਗੂ ਹੋਣ ਲੱਗ ਜਾਂਦਾ। ਅੱਜ ਵੀ ਗਰਮੀ ਗੁੰਮ ਬਹੁਤ ਜ਼ਿਆਦਾ ਸੀ। ਬਸ ਲਓ ਜੀ, ਮੈਂ ਦਾਲ ਜਮਾਂ ਘੋਟ ਲੈਂਦੀ ਹੁੰਦੀ ਘੋਲ। ਸਿਲੰਡਰ ਖਤਮ ਹੋ ਗਿਆ, ਸਿਲੰਡਰ ਪਿਆ ਹੀ ਇੱਕ। ਇਹ ਜੀ ਮੈਨੂੰ ਭੁੱਖ ਲੱਗੀ ਆ, ਚੀਜ਼ੀ ਲੈਣੀ ਆ, ਫੂਲ ਖਾਣੇ ਅੱਜ ਦੇਵਾਂ ਮੇਰੇ ਡੋਲ। ਅੱਛਾ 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 ਅੱਛਾ, ਇਹ ਇੱਥੇ ਖਾਣਾ। ਗੱਡੀ ਕਾਹਦੇ ਜਾਂਦਾ ਕੱਢ ਖਾ ਲਾ। ਲੈ ਵੀ ਸਿਲੰਡਰ ਖਤਮ ਹੋ ਗਿਆ ਸੀ, ਹੋਰ ਬਦਲਿਆ ਹੁਣ। ਤੇ ਹੁਣ ਲਾਉਂਦੇ ਤੜਕਾ। ਰਸੋਈ 'ਚ ਬਹੁਤ ਖਲਾਰਾ ਪਿਆ ਪਿਆ ਅੱਜ, ਵਧੀਆ ਸਾਫ਼ ਸੁਥਰੀ ਸੀਗੀ। ਫਿਰ ਦੇਸੀ ਘਿਓ ਦਾ ਲਾਵਾਂਗੇ ਤੜਕਾ ਦਾਲ ਨੂੰ। ਦੇਸੀ ਘਿਓ ਤੜਕੇ ਨਾਲ ਵਧੀਆ ਬਣ ਜਾਂਦੀ ਹੈ।
ਘਰੇ ਬਣਾਉਂਦੀ ਹਾਂ। ਦੁੱਧ ਢਾਈ ਕਿੱਲੋ ਲਈਦਾ, ਢਾਈ ਕਿੱਲੋ ਦੁੱਧ 'ਚੋਂ ਹੀ ਮ ਮਲਾਈ ਕੱਢ ਕੇ ਅਤੇ ਘਿਓ ਬਣਾ ਲਈਦਾ। ਜਿੰਮੂ ਆਇਆ, ਪਾਣੀ ਪੀ ਲਾ ਓਏ। ਜਿੰਮੂ ਆਇਆ, ਪਾਣੀ ਪੀ ਲਾ। ਜਿੰਮੂ ਬਾਹਰ ਗਿਆ। ਅੱਜ ਪੀ ਲਾ। ਆਇਆ ਪੁੱਤ, ਆਜੋ, ਪਾਣੀ ਪੀ ਲਓ। ਲਓ ਜੀ, ਤੜਕਾ ਹੋ ਗਿਆ ਬਰਾਊਨ। ਹੁਣ ਇਹ 'ਚ ਪਾਉਣੀ ਦਾਲ। ਬਹੁਤ ਸਵਾਦ ਬਣਦੀ ਹੈ ਦਾਲ ਨੂੰ ਤੜਕਾ ਲਾ ਕੇ ਤਾਂ, ਬਹੁਤ ਹੀ ਸਵਾਦ। ਇੱਕ ਹਰੀ ਮਿਰਚ ਦਾ ਤੜਕਾ ਹੁੰਦਾ, ਮੈਂ ਪੀਸੀ ਮਿਰਚ ਪਾਉਂਦੀ ਕੋਈ ਨਹੀਂ, ਪਾਉਂਦੀ ਹਮੇਸ਼ਾ ਹਰੀ ਮਿਰਚ ਦਾਲ ਸਬਜ਼ੀ ਵਿੱਚ। ਚਲੋ ਜੀ, ਚਲੋ ਜੀ, ਗੁੰਨਦੇ ਆਟਾ। ਰੋਜ਼ ਧੋਈ ਦੀ ਆ, ਪਤਾ ਨਹੀਂ ਪਾ ਤੋਂ ਫਿਰ ਵੀ ਐਂ ਹੋ ਜਾਂਦੀ। ਲਓ ਜੀ, ਆਟਾ ਗੁੰਨ ਲਿਆ, ਹੁਣ ਧਰਦੇ ਹਾਂ ਤਵਾ। ਚਲੋ ਜੀ, ਬਾਹਲਾ ਪੱਖਾ ਤੇਜ਼ ਕਰ ਰੱਖਿਆ। ਜਿੰਮੂ ਮੈਨੂੰ ਲੱਗਦਾ ਗਿਆ ਬਾਹਰ। ਜਿੰਮੂ ਹੋ ਬੈਠਾ, ਲੈ ਦਿਲ ਦੇਲੀ ਤੇ ਚੜਿਆ ਇਸ ਟਾਈਮ। ਆ ਤਾਂ ਹਰਜੋਤ ਖੜਾ, ਉਹ ਬੈਠਾ। ਜਿੰਮੂ ਤਾਂ ਬਾਹਰ ਤੁਰ ਗਿਆ। ਬਸ ਜਿੰਮੂ ਨੂੰ ਸਾਰਾ ਦਿਨ ਬਾਹਰ ਹੋਵੇ, ਹੋਰ ਕੋਈ ਕੰਮ ਨਹੀਂ। ਤੇ ਚਲੋ ਬਾਹਰ ਦਿਖਾ, ਡੌਗੀ ਨੇ ਰੋਟੀ ਪਾ ਕੇ ਆਉਣੀ, ਵਿਚਾਰੇ ਦੀ ਰੋਟੀ ਬਣਾਈ ਪਈ ਆ ਅਸੀਂ।
ਉਹਦੇ ਪਈ ਰੋਟੀ ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ, ਲਾਈਕ ਕਰ।